ਡੇਰਾ ਬਾਬਾ ਨਾਨਕ 'ਚ ਚੋਰਾਂ ਦਾ ਬੋਲ ਬਾਲਾ, ਇੱਕੋ ਰਾਤ ਤਿੰਨ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, SHO ਨੇ ਦੁਕਾਨਦਾਰਾਂ ਨੂੰ ਹੀ ਦੱਸਿਆ ਜ਼ਿੰਮੇਵਾਰ। ਡੇਰਾ ਬਾਬਾ ਨਾਨਕ 'ਚ ਇੱਕੋ ਰਾਤ ਚੋਰਾਂ ਵੱਲੋਂ ਤਿੰਨ ਦੁਕਾਨਾਂ ਦੇ ਜਿੰਦਰੇ ਤੋੜ ਕੇ ਅੰਦਰੋਂ ਕੀਮਤੀ ਸਮਾਨ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਡੇਰਾ ਬਾਬਾ ਨਾਨਕ ਦੇ ਮੰਗਟ ਡੇਅਰੀ, ਮਾਨ ਵੇਰਕਾ ਡੇਅਰੀ ਅਤੇ ਗ੍ਰਾਮ ਸੁਵਿਧਾ ਕੇਂਦਰ ਚੋਰਾਂ ਵੱਲੋਂ ਜਿੰਦਰੇ ਤੋੜ ਕੇ ਉਸ ਵਿੱਚੋਂ ਨਗਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਵੱਖ-ਵੱਖ ਪੀੜਤ ਦੁਕਾਨਦਾਰਾਂ ਨੇ ਕਿਹਾ ਕਿ ਉਹਨਾਂ ਦੇ ਰਾਤ ਜਿੰਦਰੇ ਤੋੜ ਕੇ ਦੁਕਾਨਾਂ ਚੋਂ ਨਗਦੀ ਅਤੇ ਕੀਮਤੀ ਸਮਾਨ ਚੋਰੀ ਕਰ ਚੋਰ ਫਰਾਰ ਹੋ ਗਏ ਹਨ। ਇਸ ਸੰਬੰਧੀ ਜਦ SHO ਨਾਲ ਗੱਲ ਕੀਤੀ ਤਾਂ ਉਹਨਾਂ ਨੇ ਚੋਰੀ ਦੇ ਜ਼ਿੰਮੇਵਾਰ ਦੁਕਾਨਦਾਰਾਂ ਨੂੰ ਹੀ ਦੱਸਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਜਿੰਦਰੇ ਛੋਟੇ ਲਗਾਏ ਗਏ ਸਨ ਅਤੇ ਨਾ ਹੀ ਇਹਨਾਂ ਨੇ ਸੀਸੀਟੀਵੀ ਕੈਮਰੇ ਲਗਾਏ ਸਨ, ਜਿਸ ਕਾਰਨ ਇਹ ਚੋਰਾਂ ਵੱਲੋਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਨਜ਼ਦੀਕੀ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਕੇ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰੀ ਹੈਰੀ ਕੰਪਿਊਟਰ ਸੈਂਟਰ ਨਾਮ ਦੀ ਦੁਕਾਨ ਹੈਗੀ ਆ ਅਤੇ ਇੱਥੇ ਮੇਰੇ ਕੁਝ ਗੱਲੇ ਦੇ ਵਿੱਚ ਪੈਸੇ ਪਏ ਸੀ, ਕੁਝ ਡਾਲਰ ਪਏ ਸੀਗੇ ਅਤੇ ਮੇਰੇ ਉਹ ਮਤਲਬ ਗੱਲਾ ਤੋੜ ਕੇ, ਬਾਹਰੋਂ ਸ਼ਟਰ ਤੋੜ ਕੇ ਅਤੇ ਉਹ ਕੱਢ ਕੇ ਲੈ ਗਏ ਨੇ। ਹੋਰ ਮੈਂ ਸਵੇਰੇ ਆਇਆ ਸੀਗਾ, ਉਦੋਂ ਵੇਖਿਆ ਤਾਂ ਸ਼ਟਰ ਤਾਂ ਚੁੱਕਿਆ ਸੀਗਾ ਅਤੇ ਜਿਹੜਾ ਇਹ ਲੋਕ ਸੀ ਇਹ ਵੀ ਬਾਹਰ ਨੂੰ ਹੋਇਆ ਸੀਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਖੋਲ੍ਹ ਕੇ ਜਦੋਂ ਵੇਖਿਆ ਤਾਂ ਮੈਂ ਗੱਲਾ ਦੇਖਿਆ ਤਾਂ ਉਹ ਗੱਲਾ ਟੁੱਟਾ ਹੋਇਆ ਸੀਗਾ ਅਤੇ ਉਹਦੇ ਵਿੱਚ ਕੋਈ ਵੀ ਪੈਸਾ ਨਹੀਂ ਛੱਡਿਆ ਉਹਨਾਂ ਨੇ।
ਕਿੰਨੇ ਕੁ ਡਾਲਰ ਸੀ?
ਡਾਲਰ ਹੈਗੇ ਸੀ ਮਤਲਬ ਲਮਸਮ ਪੰਜਾਹ ਕੁ ਹਜ਼ਾਰ ਰੁਪਈਆ, ਮਤਲਬ ਇੰਡੀਅਨ ਕਰੰਸੀ ਸੀਗੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪੈਸੇ ਨੂੰ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਕਿ ਇਹੋ ਜਿਹੇ ਲੋਕਾਂ ਨੂੰ ਮਤਲਬ ਸੇਧ ਦੇਣੀ ਚਾਹੀਦੀ ਆ, ਫੜਨਾ ਚਾਹੀਦਾ ਇਹਨਾਂ ਨੂੰ ਕਿ ਬਾਕੀ ਲੋਕਾਂ ਨੂੰ ਵੀ ਮਤਲਬ ਚੈਨ ਦੀ ਸਾਹ ਰਾਤ ਨੂੰ ਸੌਂ ਸਕਣ।
ਮੈਂ ਮਾਨ ਵੇਰਕਾ ਡੇਅਰੀ ਆ ਤੇ ਮੈਂ ਸਵੇਰੇ ਆਇਆ ਤੇ ਮੈਨੂੰ ਫੋਨ ਗਿਆ ਇੱਥੇ ਡੇ ਡੇਰੇੋਂ ਵੀ ਤੇ ਦੁਕਾਨ ਦਾ ਤੇਰਾ ਸ਼ਟਰ ਖੁੱਲ੍ਹਾ ਰਿਹਾ ਵਾ। ਤੇ ਮੈਂ ਕਿਹਾ ਵੀ ਚੱਲ ਕੋਈ ਮੈਂ ਮੈਂ ਤੇ ਬੰਦ ਕਰਕੇ ਗਿਆ ਵਾਂ। ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਕੇ ਆਇਆ ਤੇ ਆਣ ਕੇ ਮੈਂ ਵੇਖਿਆ ਤੇ ਖਲਾਰਾ ਖਲੂਰਾ ਕੋਈ ਖਾਸ ਨਹੀਂ ਪਿਆ। ਮੈਂ ਸਮਾਨ ਸਮੂਨ ਬਾਹਰ ਕੱਢਿਆ ਵਾ, ਕੱਢ ਕੇ ਮੈਂ ਵੇਖਿਆ ਤੇ ਬੈਟਰਾ ਤੇ ਇਨਵੇਟਰ ਜਿਹੜਾ ਉਹ ਲੈ ਗਏ ਜੋਗੇ ਤੇ ਕੋਈ ਬ- ਗੱਲਾ ਖੋਲ੍ਹਿਆ, ਗੱਲੇ 'ਚ ਕੋਈ ਤਿੰਨ ਚਾਰ ਹਜ਼ਾਰ ਰੁਪਈਆ ਸੀ, ਭਾਣ ਭੂਣੀ ਪਰਚੀਆਂ ਪੁਰਚੀਆਂ ਸੀ, ਉਹ ਠੰਡੇ ਦੀ ਦੋ ਤਿੰਨ ਬੋਤਲਾਂ ਲੈ ਗਏ ਨੇ, ਖਾਰੇ ਖੂਰੇ ਲੈ ਗਏ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਨੇ ਵੀ ਚਲੋ ਪ੍ਰਸ਼ਾਸਨ ਚਾਹੀਦਾ ਵੀ ਰਾਤ ਰਾਤ ਨੂੰ ਕੋਈ ਪਹਿਰਾ ਭੁਰਾ ਲਓ, ਜਿੰਦੇ ਦੇ ਨਾ ਭੱਜੇ, ਨੁਕਸਾਨ ਕਿਸੇ ਦਾ ਨਾ ਹੋਵੇ।
ਕਿੰਨਾ ਕੁ ਨੁਕਸਾਨ ਹੋਇਆ?
ਮੇਰੇ ਕੋਲ ਚੌਵੀ ਪੱਚੀ ਹਜ਼ਾਰ ਦਾ ਨੁਕਸਾਨ ਹੋਇਆ ਵਾ।
ਇਹ ਤਿੰਨਾਂ ਦੁਕਾਨਾਂਦਾਰਾਂ ਨੇ ਛੋਟੇ ਛੋਟੇ ਤਾਲੇ ਲਾਏ ਸੀ, ਅੰਦਰ ਬਾਹਰ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ, ਨਾ ਇਹਨਾਂ ਦੇ ਕੋਈ ਕੈਮਰੇ ਲੱਗੇ। ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ, ਸਾਰੇ ਕੈਮਰੇ ਬੰਦ ਪਏ ਆ, ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ। ਬਾਕੀ ਹੋਰ ਅਸੀਂ ਸੀਸੀਟੀਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿੰਨੇ ਚੋਰੀ ਕੀਤੀ ਆ। ਦੁਕਾਨਾਂ ਤਿੰਨ ਆ, ਇਹਨਾਂ ਵਿੱਚ ਇੱਕ ਤਾਂ ਹੈਗਾ ਹੀਰਾ ਸਿੰਘ, ਇੱਕ ਸਲਵਿੰਦਰ ਸਿੰਘ ਆ, ਇੱਕ ਹਰਜੀਤ ਸਿੰਘ ਆ, ਤਿੰਨ ਦੁਕਾਨਾਂ।
ਹਾਂਜੀ। ਹਾਂਜੀ।
ਤੇ ਕਿੰਨਾ ਨੁਕਸਾਨ ਦੱਸਦੇ ਆ ਸਰ?
ਹੈਂ?
ਕਿੰਨਾ ਨੁਕਸਾਨ ਦੱਸਦੇ ਨੇ ਆਪਣਾ ਦੁਕਾਨਾਂ ਦਾ ਜਿਹੜਾ ਹੋਇਆ?
ਨੁਕਸਾਨ ਕੋਈ ਇੱਕ ਤੇ ਇੱਕ ਨੇ ਕਿਹਾ ਸੋਲਾਂ ਹਜ਼ਾਰ ਰੁਪਈਆ ਮੇਰਾ ਗਿਆ, ਇੱਕ ਨੇ ਦੋ ਹਜ਼ਾਰ ਰੁਪਈਆ ਤੇ ਬੈਟਰਾ, ਤੇ ਇੱਕ ਕਹਿੰਦਾ ਮੇਰਾ ਚਾਲੀ ਹਜ਼ਾਰ ਰੁਪਈਆ।
ਤੇ ਸਰ, ਮੇਲਾ ਚੱਲ ਰਿਹਾ ਤੇ ਪੁਲਿਸ ਦੀ ਅਹ, ਜਿਹੜੀ ਨਾਕਾਬੰਦੀ ਨਹੀਂ ਹੁੰਦੀ ਹੈਗੀ ਇਹ?
ਪੁਲਿਸ ਤੇ ਬਹੁਤ ਜ਼ਿਆਦਾ ਤੁਰੀ ਫਿਰਨ ਡਈ ਆ, ਪਬਲਿਕ ਬੜੀ ਤੁਰੀ ਫਿਰਨ ਡਈ ਆ।
ਤੇ ਅਗਰ ਪੁਲਿਸ ਤੁਰੀ ਫਿਰਦੀ।
ਕਰ ਲੈਂਦੇ ਟਰੇਸ, ਕੋਈ ਨਹੀਂ, ਵੇਖ ਲੈਂਦੇ ਆ। ਤੇ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਆ, ਹੁਣ ਕਰ ਰਹੀ ਕੰਮ।